ਪੁਰਾਣੀ ਰੰਜਿਸ਼ ਚੱਲਦੀ ਪਈ ਹੈ ਇਹਨਾਂ ਦੀ ਜੀ।
ਰਾਤ ਕਰੀਬਨ 3, 3:30 ਵਜੇ ਦਾ ਇਨਸੀਡੈਂਟ ਹੈ ਜੀ।
ਕੰਪਲੇਂਟ ਇੱਕ ਕਰਾਈ ਹੈ, ਇਹਨਾਂ ਨੇ ਇੰਨੇ ਝੂਠੇ ਪਰਚੇ ਪਵਾਏ ਹੋਏ ਸਾਡੇ ਤੇ ਬਹੁਤ ਜ਼ਿਆਦਾ।
ਮਾਤਾ ਜੀ,
ਮੇਰੇ ਬੇਟੇ ਤੇ ਬਹੁਤ ਪਵਾਤੇ ਇਹਨਾਂ ਨੇ।
ਪੁਨੀਤ ਨਾਂ ਦਾ ਇੱਕ ਲੜਕਾ ਹੈ, ਉਹਨਾਂ ਦੇ ਘਰ ਦੇ ਗੇਟ ਦੇ ਉੱਤੇ ਗੋਲੀਆਂ ਚਲਾਈਆਂ।
ਕਿੰਨੇ ਫਾਇਰ ਹੋਏ ਆ ਘਰ ਦੇ ਬਾਹਰ?
ਖੈਰ ਦੋ ਹੋਏ।
ਤੇ ਦੋ ਫਾਇਰ ਜਿਹੜੇ ਨੇ ਉਹ ਅਜੇ ਤੱਕ ਸਾਹਮਣੇ ਆਏ।
ਕਮਲੇਸ਼।
ਮਾਤਾ ਜੀ, ਇਹ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਤੁਹਾਡੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ। ਕੀ ਪੂਰਾ ਮਾਮਲਾ ਹੈ ਔਰ ਘਰ ਕਿਹਦਾ ਹੈਗਾ ਇਹ ਸਾਰਾ ਮਾਮਲਾ?
ਇਹ ਜੀ ਪੁਨੀਤ ਬੈਂਸ ਦਾ ਜੀ।
ਹਾਂਜੀ।
ਹਾਂਜੀ।
ਅੱਛਾ, ਕੀ ਕਾਰਨ ਰਿਹਾ ਜਿਹਦੇ
ਕਾਰਨ ਇਹ ਜੀ ਪੁਰਾਣੀ ਰੰਜਿਸ਼ ਚੱਲਦੀ ਪਈ ਹੈ ਇਹਨਾਂ ਦੀ ਜੀ।
ਕੈਮਰੇ ਵੱਲ ਦੇਖ।
ਹਾਂਜੀ।
ਤੇ ਇਹ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਕਿੰਨੇ ਕੁ ਲੋਕ ਸੀਗੇ?
ਇਹ ਪੰਜ ਜਣੇ ਸੀ ਜੀ।
ਅੱਛਾ ਜੀ, ਤੇ ਕਿੰਨੀਆਂ ਗੋਲੀਆਂ ਚਲਾਈਆਂ ਨੇ?
ਦੋ ਫਾਇਰ ਕੀਤੇ ਆ ਜੀ।
ਜਦੋਂ ਫਾਇਰ ਹੋਇਆ ਉਦੋਂ ਪੁਨੀਤ ਘਰੇ ਸੀਗਾ?
ਨਹੀਂ ਜੀ, ਕੋਈ ਨਹੀਂ ਸੀ ਘਰ, ਅਸੀਂ ਮਾਂ ਧੀਆਂ ਘਰ ਰਹਿੰਦੇ ਹਾਂ ਇਕੱਲੇ ਬਸ। ਉਹ ਤਾਂ ਘਰ ਹੈ ਹੀ ਨਹੀਂ ਜੀ, ਉਹ ਤਾਂ ਰਹਿੰਦਾ ਨਹੀਂ ਘਰ ਜੀ।
ਪਤਾ ਚੱਲਿਆ 2020 ਦਾ ਕੋਈ ਕੇਸ ਆ, ਉਹਨੂੰ ਲੈ ਕੇ ਚੱਲ ਰਿਹਾ।
ਹਾਂਜੀ, ਇਹਨੂੰ ਮਾਰ ਉਹੀ ਅਸੀਂ ਕੰਪਲੇਂਟ ਇੱਕ ਕਰਾਈ ਹੈ, ਇਹਨਾਂ ਨੇ ਇੰਨੇ ਝੂਠੇ ਪਰਚੇ ਪਵਾਏ ਹੋਏ ਸਾਡੇ ਤੇ ਬਹੁਤ ਜ਼ਿਆਦਾ।
ਮਾਤਾ ਜੀ,
ਮੇਰੇ ਬੇਟੇ ਤੇ ਬਹੁਤ ਪਵਾਤੇ ਇਹਨਾਂ ਨੇ।
ਕਿੰਨੇ ਫਾਇਰ ਹੋਏ ਆ ਘਰ ਦੇ ਬਾਹਰ?
ਖੈਰ ਦੋ ਹੋਏ ਆ ਜੀ।
ਪੁਲਿਸ ਪ੍ਰਸ਼ਾਸਨ ਨੇ ਹੁਣ ਕੋਈ
ਦੇਖੋ ਹੁਣ ਹਾਂ ਕਹਿੰਦੇ ਜੀ ਕੋਈ ਨਾ, ਤੁਹਾਨੂੰ ਹੁਣ ਦੁਬਾਰਾ ਬੁਲਾਉਣਗੇ ਉਹ।
ਕਹਿੰਦੇ ਪਰਚਾ ਵੀ ਦਰਜ ਕੀਤਾ ਜਾ ਰਿਹਾ।
ਹਾਂਜੀ, ਕਰਤਾ ਹਾਂ, ਅਫਸਰਾਂ ਨੇ ਬੁਲਾਉਣਾ ਮੈਨੂੰ।
ਠੀਕ।
ਹਾਲੇ ਦਵਾ ਕਹਿੰਦੇ ਜਾਓ ਤੁਸੀਂ ਦਵਾਈ ਖਾਇਓ ਤੇ ਫਿਰ ਤੁਹਾਨੂੰ ਹਾਂ ਫਿਰ।
ਠੀਕ।
ਕੀ ਇਹ ਮਾਮਲਾ ਸਰ, ਜਿਹੜੀਆਂ ਗੋਲੀਆਂ ਚੱਲੀਆਂ ਨੇ?
ਇਹ ਰਾਤ ਕਰੀਬਨ 3, 3:30 ਵਜੇ ਦਾ ਇਨਸੀਡੈਂਟ ਹੈ ਜੀ।
ਜੀ।
ਜਦੋਂ ਇਹਨਾਂ ਨੂੰ ਸਵੇਰੇ ਪਤਾ ਲੱਗਾ, ਇਹਨਾਂ ਨੇ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ। ਅਸੀਂ ਇਹਦੇ ਵਿੱਚ ਕੇਸ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਿਹਨਾਂ 'ਚ ਚੱਲੀਆਂ ਨੇ ਗੋਲੀਆਂ, ਕੀ ਕਾਰਨ?
ਇਹ ਪੁਨੀਤ ਨਾਂ ਦਾ ਇੱਕ ਲੜਕਾ ਹੈ, ਉਹਨਾਂ ਦੇ ਘਰ ਦੇ ਗੇਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਜੀ।
ਸਰ, ਚਲਾਈਆਂ ਕਿਹਦੇ ਵੱਲੋਂ ਗਈਆਂ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਸਰ, ਇਹ ਉਹੀ ਤਾਂ ਨਹੀਂ ਲੜਕਾ ਪੁਨੀਤ ਬੈਂਸ ਤੇ ਪਹਿਲਾਂ ਵੀ ਕਈ ਪਰਚੇ ਨੇ?
ਹਾਂ, ਬਿਲਕੁਲ ਜੀ, ਉਹੀ ਲੜਕਾ ਹੈ ਜੀ।
ਸਰ, ਕਿੰਨੇ ਫਾਇਰ ਹੋਏ ਆ?
ਇਹ ਦੋ ਫਾਇਰ ਜਿਹੜੇ ਨੇ ਉਹ ਅਜੇ ਤੱਕ ਸਾਹਮਣੇ ਆਏ।
ਸਰ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਹਾਂ, ਬਿਲਕੁਲ ਜੀ, ਉਹਨਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਹੈ, ਉਹਦੇ ਉੱਤੋਂ ਅਸੀਂ ਅੱਗੇ ਫਰਦਰ ਲਿੰਕਸ ਲਾ ਰਹੇ ਹਾਂ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਫੁਟੇਜ ਦੇ ਵਿੱਚ ਕੋਈ ਆਇਆ ਹੋਵੇ, ਹਮਲਾਵਰ ਕਿੰਨੇ ਸੀ ਔਰ ਕਿੱਦਾਂ ਆਏ ਸੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਸ ਪਾਰਟ ਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ।
ਓਕੇ, ਤੇ ਸਰ, ਕੋਈ ਮੌਕੇ ਤੋਂ ਆਪਾਂ ਨੂੰ ਕੋਈ ਖੋਲ ਮਿਲੇ ਹੋਣ?
ਹਾਂ, ਮੌਕੇ ਤੋਂ ਬਹੁਤ ਸਾਰੀ ਐਵੀਡੈਂਸ ਮਿਲੀ ਹੈ, ਉਹਨੂੰ ਅਸੀਂ ਡਿਵੈਲਪ ਕਰਕੇ ਅੱਗੇ ਫਰਦਰ ਇੱਥੇ ਇਨਵੈਸਟੀਗੇਸ਼ਨ।
ਓਕੇ, ਮਾਮਲਾ ਦਰਜ ਕਰ ਲਿੱਤਾ ਗਿਆ?
ਬਿਲਕੁਲ ਜੀ, ਮਾਮਲਾ ਦਰਜ ਕਰ ਲਿਆ।
ਸਰ, ਪਰਿਵਾਰ ਨਾਲ ਗੱਲਬਾਤ ਕੀਤੀ, ਕੀ ਮਨਸਾ ਰਹੀ ਉਹਨਾਂ ਦੀ ਗੋਲੀ ਚਲਾਉਣ ਦੀ ਕੋਈ?
ਉਹ ਅਜੇ ਚੈੱਕ ਕਰ ਰਹੇ ਨੇ ਜੀ, ਉਹ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਫੋਰਮੇਸ਼ਨ ਦੇਣਗੇ, ਉਹਦੇ ਅਕੋਰਡਿੰਗਲੀ ਅਸੀਂ ਇੱਥੇ ਐਕਟ ਕਰਾਂਗੇ ਜੀ।
ਸਰ, ਇਹ ਪੁਨੀਤ ਕਿੰਨੇ ਟਾਈਮ ਬਾਅਦ ਤੋਂ ਬਾਅਦ, ਮਤਲਬ ਕਿ ਜੇਲ੍ਹ ਤੋਂ ਬਾਹਰ ਆਇਆ, ਕਿੰਨਾ ਟਾਈਮ ਹੋ ਗਿਆ?
ਇਹ ਜੋ ਹੁਣ ਤੱਕ ਪ੍ਰਾਈਮਾ ਫੇਸਾਈ ਰਿਕਾਰਡ ਦੇਖਿਆ ਹੈ, ਕਰੀਬਨ 2 ਮਹੀਨੇ ਤੋਂ ਬੇਲ ਆਊਟ ਹੈ ਉਹ 2 ਮਹੀਨੇ ਤੋਂ ਜਿਹੜਾ ਜੇਲ੍ਹ ਤੋਂ ਬਾਹਰ ਹੈ।
ਤੇ ਜ਼ਿਆਦਾਤਰ
ਸਰ, ਇਹ ਕੋਈ ਫਰਾਰੀ ਤੇ ਹੈ ਕੋਈ, ਮਤਲਬ ਕੋਈ ਪੀਓ ਇਸ ਵੇਲੇ ਕਿਸੇ ਮਾਮਲੇ 'ਚ?
ਨਹੀਂ, ਇਹ ਬੇਲ ਆਊਟ ਹੈ ਇਹਨਾਂ ਦਾ। ਵੈਸੇ ਇੱਕ ਹੋਰ ਵੀ ਝਗੜਾ ਹੋਇਆ, ਉਹ ਵੀ ਅੰਡਰ ਇਨਵੈਸਟੀਗੇਸ਼ਨ ਇਸ਼ੂ ਹੈ।
ਸਰ, ਪਿਛਲੇ ਕੁਝ ਸਮੇਂ ਪਹਿਲੇ ਇਹਨਾਂ ਦੀ ਲੜਾਈ ਹੋਈ ਸੀਗੀ ਕੋਰਟ ਦੇ ਵਿੱਚ, ਕੋਰਟ ਕੰਪਲੈਕਸ ਦੇ ਵਿੱਚ।
ਮੈਂ ਉਹੀ ਦੱਸ ਰਿਹਾ ਨਾ ਜੀ,
ਉਸ ਮਾਮਲੇ 'ਚ I think ਫਰਾਰ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ ਵੀ ਇਹਨਾਂ ਦਾ ਕੋਰਟ ਦੇ ਵਿੱਚ ਹੀ ਇੱਕ ਇਸ਼ੂ ਹੋਇਆ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਸ਼ਾਮਲ ਨਹੀਂ ਹੋਏ ਜੀ।
ਠੀਕ ਹੈ sir.
Thank you ਜੀ।